ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਭਰ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਚਰਨ ਛੋਹ ਪ੍ਰਾਪਤ ਪਵਿੱਤਰ ਧਾਰਮਿਕ ਸਥਾਨਾਂ ਉੱਤੇ ਕੀਰਤਨ ਦਰਬਾਰ ਸਮੇਤ ਹੋਰ ਧਾਰਮਿਕ ਸਮਾਗਮ ਉਲੀਕੇ ਜਾਣਗੇ। ਸੋ ਦੱਸਦੇ ਕਿ ਉੱਨੀ ਤੋਂ ਬਾਈ ਨਵੰਬਰ ਦੇ ਵਿਚਕਾਰ ਪੰਜਾਬ ਭਰ ਦੇ ਵਿੱਚ ਚਾਰ ਯਾਤਰਾਵਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਕੱਢੀਆਂ ਜਾਣਗੀਆਂ। ਸੋ ਨਵੰਬਰ ਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਅਤੇ ਯਾਤਰਾਵਾਂ ਦੀਆਂ ਤਿਆਰੀਆਂ ਦੇ ਲਈ ਅੱਜ ਪਟਿਆਲਾ ਵਿਖੇ ਚੌਥੀ ਬੈਠਕ ਕੀਤੀ ਗਈ ਹੈ। ਤਾਂ ਪਾਰਟੀ ਅਤੇ ਪ੍ਰਸ਼ਾਸਕੀ ਅਹੁਦੇਦਾਰਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਇਸ ਦੌਰਾਨ ਸੜਕਾਂ ਤੇ ਰੱਖ ਰਖਾਅ, ਆਵਾਜਾਈ ਤੋਂ ਲੈ ਕੇ ਬਿਜਲੀ, ਸਫਾਈ ਅਤੇ ਸੰਗਤ ਦੇ ਰਹਿਣ ਦੇ ਲਈ ਪ੍ਰਬੰਧਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ। ਤਾਂ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਪੰਜਾਬ ਸਰਕਾਰ ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਵਸ ਬਹੁਤ ਹੀ ਭਾਵੁਕ ਢੰਗ ਦੇ ਨਾਲ ਮਨਾਉਣ ਜਾ ਰਹੀ ਹੈ, ਜੋ ਕਿ ਉੱਨੀ ਨਵੰਬਰ ਤੋਂ ਪੱਚੀ ਨਵੰਬਰ ਤੱਕ ਚੱਲੇਗਾ, ਜਿਸ ਦੇ ਵਿੱਚ ਗੁਰੂ ਕੀਰਤਨ, ਲੰਗਰ ਅਤੇ ਬੱਚਿਆਂ ਨੂੰ ਲਗਭਗ ਡੇਢ ਸੌ ਸਥਾਨਾਂ ਉੱਤੇ ਮਹਾਰਾਜ ਜੀ ਦੇ ਜੀਵਨ ਬਾਰੇ ਦੱਸਿਆ ਜਾਵੇਗਾ, ਜਿੱਥੇ ਗੁਰੂ ਮਹਾਰਾਜ ਜੀ ਨੇ ਆਪਣੇ ਪੈਰ ਰੱਖੇ ਨੇ। ਸੋ ਦੱਸਦੇ ਕਿ ਨਗਰ ਕੀਰਤਨ ਦੇ ਰੂਪ ਦੇ ਵਿੱਚ ਚਾਰ ਯਾਤਰਾਵਾਂ ਦਾ ਆਯੋਜਨ ਕੀਤਾ ਜਾਵੇਗਾ, ਜਿਸ ਦੀ ਸ਼ੁਰੂਆਤ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਉੱਨੀ ਨਵੰਬਰ ਨੂੰ ਯਾਤਰਾ ਦੇ ਰੂਪ ਦੇ ਵਿੱਚ ਸ਼ੁਰੂਆਤ ਕਰਨਗੇ, ਜਿਸ ਦੇ ਵਿੱਚ ਕਸ਼ਮੀਰੀ ਪੰਡਿਤਾਂ ਸਮੇਤ ਸਾਰੇ ਸ਼ਰਧਾਲੂ ਉਸ ਯਾਤਰਾ ਦੇ ਵਿੱਚ ਹੋਣਗੇ। ਤੇ ਵੀਹ ਨਵੰਬਰ ਨੂੰ ਤਿੰਨ ਯਾਤਰਾਵਾਂ ਸ਼ੁਰੂ ਹੋਣਗੀਆਂ, ਜੋ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਚੱਲ ਕੇ ਬਾਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਮਾਪਤ ਹੋਣਗੀਆਂ। ਇਸ ਸਮਾਗਮ ਸੰਬੰਧੀ ਪਟਿਆਲਾ ਜ਼ਿਲ੍ਹੇ ਦੇ ਵਿੱਚ ਇਹ ਚੌਥੀ ਮੀਟਿੰਗ ਹੈ, ਜਿਸ ਦੇ ਵਿੱਚ ਸਾਰੇ ਪ੍ਰਬੰਧਾਂ ਬਾਰੇ ਚਰਚਾ ਕੀਤੀ ਗਈ ਹੈ।
ਪੰਜਾਬ ਦੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਤੁਸੀਂ ਅੱਜ ਬੜੇ ਪਵਿੱਤਰ ਕਾਰਜ ਦੇ ਲਈ ਉਰੇ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਹੋ। ਤਹਿ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ, ਧੰਨਵਾਦ। ਮੇਰੇ ਨਾਲ ਅੱਜ ਸਾਡੇ ਕੈਬਨਿਟ ਦੇ ਮੇਰੇ ਸਾਥੀ ਵੱਡੇ ਵੀਰ ਈਟੀਓ ਹਰਭਜਨ ਸਿੰਘ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਮੇਰੇ ਨਾਲ ਮੌਜੂਦ ਬੈਠੇ ਨੇ। ਸਾਡੇ ਰਾਜਪੁਰਾ ਤੋਂ ਐਮਐਲਏ ਭੈਣ ਜੀ ਨੀਨਾ ਮਿੱਤਲ ਜੀ ਨਾਲ ਬੈਠੇ ਨੇ। ਸਾਡੇ ਸਮਾਣਾ ਤੋਂ ਐਮਐਲਏ ਸਾਡੇ ਵੱਡੇ ਵੀਰ ਚੇਤਨ ਸਿੰਘ ਜੀ ਜੌੜੇ ਮਾਜਰਾ ਨਾਲ ਬੈਠੇ ਨੇ। ਸਾਡੇ ਮੇਅਰ ਉਰੋਂ ਆਪਣੇ ਪਟਿਆਲਾ ਤੋਂ ਕੁੰਦਨ ਗੋਗੀਆ ਜੀ ਬੈਠੇ ਨੇ। ਸਾਰੇ ਮਿਊਨਸੀਪਲ ਕਾਉਂਸਲਰ ਸਾਹਿਬ ਪਹੁੰਚੇ ਨੇ। ਸਾਡੇ ਸਾਰੀ ਜਿੰਨੀ ਟੀਮ ਹੈ, ਸਾਡੇ ਐਮਐਲਏ ਘਨੌਰ ਤੋਂ ਗੁਰਲਾਲ ਸਿੰਘ ਜੀ ਬੈਠੇ ਨੇ। ਸਾਡੇ ਸਾਰੇ ਜਿੰਨੇ ਅੱਜ ਸਤਿਕਾਰਯੋਗ ਸਾਥੀ ਆਏ ਆ, ਮੈਂ ਸਾਰਿਆਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੇ ਤੌਰ ਤੇ ਹਾਜ਼ਰੀ ਲਗਵਾਉਣਾ। ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਬੜੇ ਇੱਕ ਜਿਹਨੂੰ ਕਹਿ ਲਓ ਪਵਿੱਤਰ ਕਾਰਜ ਦੇ ਲਈ ਆਪਾਂ ਉਰੇ ਇਕੱਠੇ ਹੋਏ ਹਾਂ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ ਤੇ ਟੀਮ ਰਲ ਮਿਲ ਕੇ ਜੋ ਸਾਡੇ ਭਾਗਾਂ ਵਾਲਾ ਦਿਨ ਜੇ ਮੈਂ ਕਹੂੰਗਾ, ਜੋ ਸਾਨੂੰ ਸਾਡੀ ਕਿਸਮਤ ਦੇ ਵਿੱਚ ਆਇਆ ਕਿ ਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਇਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ, ਮਹਾਰਾਜ ਦਾ ਜੋ ਸਾਢੇ ਤਿੰਨ ਸੌ ਸਾਲ ਦਾ ਜੋ ਸ਼ਹਾਦਤ ਦਾ ਦਿਹਾੜਾ ਹੈ, ਉਹ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ। ਸੋ ਪੰਜਾਬ ਸਰਕਾਰ ਜੋ ਹੈ, ਪੰਜਾਬ ਸਰਕਾਰ ਇਸ ਸ਼ਹੀਦੀ ਸਮਾਗ ਇਹ ਦਿਹਾੜੇ ਨੂੰ ਸਮਾਗਮ ਦੇ ਰੂਪ ਦੇ ਵਿੱਚ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਮਨਾਉਣ ਜਾ ਰਹੀ ਹੈ। ਇਸ ਸਮਾਗਮ ਦੇ ਦੌਰਾਨ ਅਸੀਂ ਇਸ ਵੱਡੇ ਪੱਧਰ ਦੇ ਉੱਤੇ ਤਕਰੀਬਨ ਤਕਰੀਬਨ ਡੇਢ ਸੌ ਉਹ ਜਗ੍ਹਾਵਾਂ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਕਿਰਪਾ ਹੋਈ ਹੈ, ਮਹਾਰਾਜ ਨੇ ਕਦਮਬੋਸੀ ਕੀਤੀ ਹੈ, ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਡੇਢ ਸੌ ਜਗ੍ਹਾ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਸਟੇਟ ਪੱਧਰ ਦੇ ਲੈਵਲ ਦੇ ਅਸੀਂ ਜਾਣੀ ਕਿ ਉੱਥੇ ਪ੍ਰੋਗਰਾਮ ਕਰਵਾਵਾਂਗੇ, ਕੀਰਤਨ ਦਰਬਾਰ ਹੋਣਗੇ, ਕਥਾ ਵਾਚਕ ਕਥਾਵਾਂ ਕਰਨਗੇ, ਮਹਾਰਾਜ ਦੇ ਜੀਵਨ ਦੇ ਬਾਰੇ 'ਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਜਾਣੂ ਕਰਵਾਉਣਗੇ। ਔਰ ਇਸ ਦੇ ਨਾਲ ਨਾਲ ਚਾਰ ਯਾਤਰਾਵਾਂ ਨਗਰ ਕੀਰਤਨ ਦੇ ਰੂਪ 'ਚ ਕੱਢੀਆਂ ਜਾ ਰਹੀਆਂ। ਪਹਿਲੀ ਯਾਤਰਾ ਜਿਹੜੀ ਆ ਉਹ ਉੱਨੀ ਤਰੀਕ ਨੂੰ ਨਿਕਲੂਗੀ, ਉੱਨੀ ਨਵੰਬਰ ਨੂੰ ਸ਼੍ਰੀਨਗਰ ਤੋਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਸ਼੍ਰੀਨਗਰ ਜਾ ਕੇ ਉਸ ਯਾਤਰਾ ਦਾ ਉੱਥੋਂ ਆਰੰਭ ਕਰਵਾਉਣਗੇ। ਕਸ਼ਮੀਰੀ ਪੰਡਤ ਸਾਹਿਬਾਨ ਸਾਰੇ ਜਣੇ ਉਸ ਯਾਤਰਾ ਦੇ ਵਿੱਚ ਆਪ ਹਿੱਸਾ ਲੈ ਕੇ, ਔਰ ਇਹ ਯਾਤਰਾ ਉੱਨੀ ਤਰੀਕ ਤੋਂ ਚੱਲੂਗੀ ਸ਼੍ਰੀਨਗਰ ਤੋਂ। ਜਿਹੜੀਆਂ ਦੂਸਰੀ ਮਤਲਬ ਵੀਹ ਤਰੀਕ ਨੂੰ ਜਿਹੜੀਆਂ ਤਿੰਨ ਯਾਤਰਾਵਾਂ ਹੋਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ, ਮਾਝੇ ਤੋਂ, ਮਾਲਵੇ ਤੋਂ, ਦੁਆਬੇ ਰੀਜਨ ਤੋਂ ਤਿੰਨ ਯਾਤਰਾਵਾਂ ਉੱਨੀ ਤਰੀਕ ਨੂੰ ਚੱਲਣਗੀਆਂ। ਇਹ ਚਾਰੇ ਯਾਤਰਾਵਾਂ ਫਿਰ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਜਾ ਕੇ ਸੰਪੰਨ ਹੋਣਗੀਆਂ। ਫਿਰ ਉਸ ਤੋਂ ਬਾਅਦ ਚੋਂ ਅਗਲੇ ਦਿਨ ਤੇਈ ਤਰੀਕ ਨੂੰ, ਚੌਵੀ ਤਰੀਕ ਨੂੰ ਤੇ ਪੱਚੀ ਤਰੀਕ ਨੂੰ ਤਿੰਨ ਦਿਨ ਦੇ ਵੱਡੇ ਸਮਾਗਮ ਨੇ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਣਗੇ ਸਟੇਟ ਪੱਧਰ ਦੇ। ਉਹਦੇ 'ਚ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਉੱਥੇ ਸ਼ਿਰਕਤ ਕਰੂਗੀ। ਔਰ ਇਸ ਦੇ ਚੱਲਦੇ ਜੋ ਡਿਊਟੀ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਲਗਾਈ ਗਈ ਸੀ, ਅਸੀਂ ਉਹਨੂੰ ਨਿਭਾਉਂਦੇ ਹੋਏ ਸੇਵਾਦਾਰ ਬਣ ਕੇ ਸਾਡੇ ਉਰੇ ਇਸ ਸਮੇਂ ਅਸੀਂ ਜਿੰਨਾ ਪ੍ਰਸ਼ਾਸਨ ਬੈਠਾ, ਚਾਹੇ ਸਾਡੇ ਕੋਈ ਉਰੇ ਮੰਤਰੀ ਦੇ ਰੂਪ 'ਚ ਨਹੀਂ, ਕੋਈ ਉਰੇ ਐਮ ਐਲ ਏ ਦੇ ਰੂਪ 'ਚ ਨਹੀਂ, ਕੋਈ ਆਫੀਸਰ ਦੇ ਰੂਪ 'ਚ ਨਹੀਂ, ਅਸੀਂ ਸਾਰੇ ਗੁਰੂ ਮਹਾਰਾਜ ਦੇ ਸੇਵਾਦਾਰ ਬਣ ਕੇ, ਤਾਬੇਦਾਰ ਬਣ ਕੇ ਅੱਜ ਅਸੀਂ ਸਾਰੇ ਜਣੇ ਉਪਰਾਲਾ ਕਰਨ ਲੱਗੇ ਹੋਏ ਹਾਂ।